ਬਰਨਾਲਾ ਵਿਖੇ ਸੜਕ ਹਾਦਸੇ ਵਿੱਚ ਮਰੇ ਕਿਸਾਨਾਂ ਦੇ ਮੁਆਵਜ਼ੇ ਦੀ ਮੰਗ ਅਤੇ ਨਾਲ ਉਹਨਾਂ ਦੇ ਪੂਰੇ ਕਰਜ਼ੇ ਤੇ ਲੀਕ ਮਾਰਨ ਦੀ ਗੱਲ ਅਤੇ ਜ਼ਖਮੀ ਕਿਸਾਨਾਂ ਦੇ ਇਲਾਜ ਨੂੰ ਲੈ ਕੇ ਅੱਜ ਬਠਿੰਡਾ ਦੇ ਟੀਚਰ ਹੋਮ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਕੀਤੀ ਗਈ ਪ੍ਰੈਸ ਕਾਨਫਰੰਸ। ਐਤਵਾਰ ਨੂੰ ਸਾਢੇ ਪੰਜ ਵਜੇ ਦੇ ਲਗਭਗ ਜੋਗਿੰਦਰ ਸਿੰਘ ਉਗਰਾਹਾਂ ਨੇ ਬਠਿੰਡਾ ਦੇ ਟੀਚਰ ਹੋਮ ਵਿਖੇ ਬੋਲਦਿਆਂ ਕਿਹਾ ਕਿ ਬਰਨਾਲਾ ਵਿਖੇ ਜੋ ਆਪਣਾ ਸੜਕ ਹਾਦਸੇ ਵਿੱਚ ਤਿੰਨ ਔਰਤਾਂ ਦੀ, ਜੋ ਕਿਸਾਨ ਔਰਤਾਂ ਸਨ, ਉਹਨਾਂ ਦੀ ਮੌਤ ਹੋਈ ਹੈ, ਉਹਨਾਂ ਆਪਣਾ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਅਤੇ ਨਾਲ ਨਾਲ ਜਿਹੜਾ ਉਹਨਾਂ ਦਾ ਕਰਜ਼ਾ ਹੈ ਉਹਨਾਂ ਦੇ ਉੱਤੇ ਲੀਕ ਮਾਰੀ ਜਾਵੇ ਅਤੇ ਨਾਲੇ ਜੋ ਜ਼ਖਮੀ ਆਪਣਾ ਕਿਸਾਨ ਹਨ ਉਹਨਾਂ ਦਾ ਇਲਾਜ ਵੀ ਸਰਕਾਰ ਵੱਲੋਂ ਕੀਤਾ ਜਾਵੇ। ਇਸ ਨੂੰ ਲੈ ਕੇ ਉਹਨਾਂ ਕਿਹਾ ਕਿ ਸਾਡੇ ਵੱਲੋਂ ਲਗਾਤਾਰ ਡੀਸੀ ਬਰਨਾਲਾ ਤੇ ਡੀਸੀ ਬਠਿੰਡਾ ਦੇ ਨਾਲ ਗੱਲਬਾਤ ਕੀਤੀ ਗਈ, ਲੇਕਿਨ ਉਹਨਾਂ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ, ਜਿਸ ਨੂੰ ਲੈ ਕੇ ਉਹ ਕੱਲ੍ਹ ਤੋਂ ਜਾਣੀ ਸੋਮਵਾਰ ਤੋਂ ਬਠਿੰਡਾ ਦੇ ਡੀਸੀ ਦਫ਼ਤਰ ਦੇ ਬਾਹਰ ਅਤੇ ਬਰਨਾਲਾ ਦੇ ਡੀਸੀ ਦਫ਼ਤਰ ਦੇ ਬਾਹਰ ਉਹਨਾਂ ਵੱਲੋਂ ਵੀ ਆਪਣਾ ਧਰਨਾ ਪ੍ਰਦਰਸ਼ਨ ਸ਼ੁਰੂ ਕੀਤਾ ਜਾਵੇਗਾ।
ਪ੍ਰੈਸ ਵਾਲੇ ਸਾਥੀਓ, ਸਾਡਾ ਧੰਨਵਾਦ ਵੀ ਫੌਰੀ ਸੱਦਣ ਤੇ ਤੁਸੀਂ ਪਹੁੰਚੇ ਹੋ। ਤੁਹਾਡਾ ਅਸੀਂ ਦੁਬਾਰੇ ਫਿਰ ਧੰਨਵਾਦ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ। ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਆਪਾਂ, ਇਹ ਸੋਗ ਭਰੇ ਮਾਹੌਲ ਦੇ ਵਿੱਚ ਹੋ ਰਹੀ ਹੈ, ਕਿਉਂਕਿ ਟੋਹਾਣੇ ਵਾਲੀ ਜਿਹੜੀ ਮਹਾਪੰਚਾਇਤ ਰੱਖੀ ਸੀ ਅਸੀਂ, ਇੱਕ ਬੱਸ ਦਾ ਐਕਸੀਡੈਂਟ ਹੋਣ ਨਾਲ ਸਾਡੇ ਤਿੰਨ ਭੈਣਾਂ ਜਿਹੜੀਆਂ ਸ਼ਹੀਦ ਹੋ ਗਈਆਂ, ਇੱਕ ਸਾਥੀ ਸਾਡਾ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਹੈ ਤੇ ਬਾਕੀ ਬਹੁਤ ਸਾਰੇ ਬੰਦੇ ਸਾਡੇ ਜ਼ਖਮੀ ਨੇ, ਜਿਹ 'ਚ ਛੇ ਸੱਤ ਬੰਦੇ ਗੰਭੀਰ ਜ਼ਖਮੀ ਨੇ ਤੇ ਲਗਭਗ ਚੁਰੰਜਾ ਬੰਦੇ ਸੀ ਉਸ ਬੱਸ 'ਚ, ਜਿਨ੍ਹਾਂ ਦੇ ਸਾਰਿਆਂ ਦੇ ਸੱਟਾਂ ਫੇਟਾਂ ਲੱਗੀਆਂ ਨੇ, ਕਿਸੇ ਦੇ ਘੱਟ ਹੈ, ਕਿਸੇ ਦੇ ਵੱਧ ਹੈ। ਤੇ ਕੱਲ ਅਸੀਂ ਪ੍ਰੈਸ ਕਾਨਫਰੰਸ ਬਰਨਾਲੇ ਕਰਕੇ ਪ੍ਰਸ਼ਾਸਨ ਨੂੰ ਦੱਸਿਆ ਸੀ ਕਿ ਇਹ ਜ਼ਖਮੀਆਂ ਦਾ ਫੌਰੀ ਇਲਾਜ ਕੀਤਾ ਜਾਵੇ, ਦਾ ਪ੍ਰਬੰਧ ਕੀਤਾ ਜਾਵੇ ਤੇ ਜਿਹੜੇ ਤਿੰਨ ਭੈਣਾਂ ਸਾਡੀਆਂ ਸ਼ਹੀਦ ਹੋ ਗਈਆਂ, ਉਹਨਾਂ ਨੂੰ ਕੰਪਨਸੇਸ਼ਨ ਤੇ ਸਰਕਾਰੀ ਨੌਕਰੀ ਤੇ ਉਹਨਾਂ ਦਾ ਸਾਰਾ ਕਰਜ਼ਾ ਖਤਮ ਕੀਤਾ ਜਾਵੇ। ਤਕਰੀਬਨ ਚੌਵੀ ਘੰਟੇ ਹੋ ਗਏ ਇਹ ਗੱਲ ਪ੍ਰੈਸ ਦੇ ਸਾਹਮਣੇ ਸਾਡੀ ਗਈ ਨੂੰ, ਪਰ ਸਰਕਾਰ ਨੇ ਅਜੇ ਤੱਕ ਇਹਦੇ ਤੇ ਕੋਈ ਕੰਨ ਨਹੀਂ ਧਰਿਆ। ਇਸ ਕਰਕੇ ਅਸੀਂ ਫੈਸਲਾ ਕੀਤਾ ਵੀ ਕੱਲ ਨੂੰ ਬਰਨਾਲੇ ਦੇ ਕਚਹਿਰੀ ਡੀਸੀ ਦੇ ਦਫ਼ਤਰ ਅੱਗੇ ਤੇ ਬਠਿੰਡੇ ਦੇ ਡੀਸੀ ਦਫ਼ਤਰ ਅੱਗੇ ਧਰਨੇ ਲਾਏ ਜਾਣਗੇ ਤੇ ਸਰਕਾਰ ਜਿੰਨਾ ਚਿਰ ਤੱਕ ਇਹ ਸ਼ਰਤਾਂ ਪੂਰੀਆਂ ਨਹੀਂ ਕਰਦੀ, ਓਨਾ ਚਿਰ ਇਹ ਧਰਨੇ ਚੱਲਣਗੇ। ਅਸੀਂ ਆਪਣੀ ਜਥੇਬੰਦੀ ਵੱਲੋਂ ਫੈਸਲਾ ਕੀਤਾ। ਬਾਕੀ ਗੱਲਾਂ ਜਿਹੜੀਆਂ ਨੇ ਰਹਿੰਦੀਆਂ, ਉਹ ਸਾਥੀ ਢਿੱਲਾ ਸਿੰਘ ਕਰ ਲੈਣਗੇ।
ਐਸਡੀਐਮ ਸਾਹਿਬ ਪਹੁੰਚੇ ਸੀਗੇ, ਤਹਿਸੀਲਦਾਰ ਸਾਹਿਬ ਪਹੁੰਚੇ ਸੀਗੇ। ਕੋਈ ਰਾਤ ਵੀ ਤਹਿਸੀਲਦਾਰ ਸਾਹਿਬ ਗਏ ਆ ਉੱਥੇ, ਜਦੋਂ ਸਾਨੂੰ ਪਤਾ ਲੱਗਿਆ ਬੰਦੇ ਦੀ ਸੁਣਵਾਈ ਨਹੀਂ ਹੋ ਰਹੀ, ਅਸੀਂ ਤਾਂ ਫੋਨ ਕਰਿਆ। ਨਰਿੰਦਰ ਭਾਗਵਤ ਜੀ ਹੈਗੇ ਆ, ਆਪਣੇ ਲਛਮਣ ਸਿੰਘ ਸੇਵੇ ਵਾਲੇ ਹੈਗੇ ਆ, ਪੰਜਾਬ ਖੇਤ ਮਜ਼ਦੂਰ ਜਥੇਬੰਦੀ ਦੇ ਜਨਰਲ ਸੈਕਟਰੀ ਹੈ, ਉਹ ਉੱਥੇ ਸੀਗੇ ਰਾਤ ਨੂੰ। ਉਹਨਾਂ ਨੇ ਕਿਹਾ ਵੀ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ, ਮਰੀਜ਼ਾਂ ਦੀ ਹਾਲਤ ਬਹੁਤ ਮਾੜੀ ਹੈ। ਫਿਰ ਸ਼ਾਇਦ ਉਹਨਾਂ ਨੇ ਕੋਈ ਕਿਹਾ ਕਹਾਇਆ ਰਾਤ ਨੂੰ, ਫਿਰ ਕੋਈ ਥੋੜੀ ਬਹੁਤੀ ਔੜ ਬੋੜ ਹੋਈ ਹੈ ਉਹਦੀ।
ਤੇ ਜੇ ਇਹਦੇ ਤੇ ਲਗਾਤਾਰ ਧਰਨਿਆਂ ਨੂੰ, ਸਧਾਰਨ ਧਰਨਿਆਂ ਨੂੰ ਨਹੀਂ ਖੋਲਣਗੇ, ਫਿਰ ਸਾਡੇ ਵਾਸਤੇ ਕੋਈ ਨਾ ਕੋਈ ਉਹੋ ਜਿਹਾ ਹਾਲਤ ਪੈਦਾ ਸਰਕਾਰ ਵਾਸਤੇ ਕਰਨੀ ਪੈਂਦੀ ਹੈ ਵੀ ਠੀਕ ਹੈ, ਸਾਡੇ ਪਹਿਲਾਂ ਤਿੰਨ ਗਏ ਆ, ਇੱਕ ਮੌ- ਮੌਤ, ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ ਸੀ, ਬਾਹਲੀ ਗਰੰਟੀ ਨਹੀਂ ਕਰ ਸਕਦੇ ਕਿ ਉਹਦਾ ਕੀ ਬਣੂ। ਤੇ ਉਹਦੇ ਨਾਲ ਦੀ ਸਾਨੂੰ ਵੀ ਪਾਉਣਾ ਕੋਈ ਲਾਠੀਚਾਰਜ ਕਰਕੇ, ਗੋਲੀਆਂ ਚਲਾ ਕੇ, ਜਿਵੇਂ ਭਾਰਤਮਾਲਾ ਤੇ ਚਲਾਈ ਹੈ, ਝੋਨੇ ਵੇਲੇ ਚਲਾਈ ਹੈ, ਗੈਸ ਪਾਈਪਲਾਈਨ ਤੇ ਚਲਾਈ ਹੈ, ਕਿੰਨੀਆਂ ਗੱਡੀਆਂ ਭੰਨੀਆਂ, ਕਿੰਨੇ ਬੰਦੇ ਸਾਡੇ ਜ਼ਖਮੀ ਹੋਏ ਆ। ਜੇ ਸਰਕਾਰ ਨੇ ਇਹੋ ਜਿਹਾ ਕੁਝ ਵੀ ਕਰਨਾ ਹੈ, ਉਹ ਕਰ ਲੇ, ਪਰ ਅਸੀਂ ਇਹ ਗੱਲਾਂ ਜਿਹੜੀਆਂ ਮੰਗਾਂ ਹੈਗੀਆਂ ਹਰ ਹਾਲਤ ਪੂਰੀਆਂ ਕਰਾਵਾਂਗੇ।
ਸਾਹਿਬ, ਲਗਾਤਾਰ ਡੱਲੇਵਾਲ ਸਾਹਿਬ ਦੀ ਵੀ ਸਿਹਤ ਵਿਗੜਦੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ, ਅਸੀਂ ਉਹਨਾਂ ਦੀ ਲੰਮੀ ਉਮਰ ਦੀ ਕਾਮਨਾ ਕਰਦੇ ਹਾਂ। ਅਸੀਂ ਤਾਂ ਵਾਰ-ਵਾਰ ਕਹਿ ਰਹੇ ਹਾਂ ਕਿ ਜੇਕਰ ਸਰਕਾਰ ਉਹਨਾਂ ਦੀਆਂ ਮੰਗਾਂ ਮੰਨੇ ਤੇ ਉਹਨਾਂ ਦੇ ਇਹਨਾਂ ਨੂੰ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕਰੇ।
ਏਮਜ਼ ਬਠਿੰਡਾ ਚ ਸਰ ਜਿਹੜੇ ਜ਼ਖਮੀ ਕਿਸਾਨ ਆ, ਉਹਨਾਂ ਦਾ ਇਲਾਜ ਚੱਲ ਰਿਹਾ। ਤੁਸੀਂ ਕਹਿ ਰਹੇ ਪ੍ਰੋਪਰ ਟ੍ਰੀਟਮੈਂਟ ਨਹੀਂ ਦਿੱਤਾ ਜਾ ਰਿਹਾ ਏਮਜ਼ ਬਠਿੰਡਾ ਵੱਲੋਂ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਅਸੀਂ ਇਹ ਨਹੀਂ ਕਹਿ ਰਹੇ ਵੀ ਪ੍ਰੋਪਰ ਟ੍ਰੀਟਮੈਂਟ ਨਹੀਂ, ਉੱਥੇ ਅਣਗਹਿਲੀ ਹੋਈ ਹੈ। ਅਸੀਂ ਸਿਵਲ ਸਰਜਨ ਸਾਹਿਬ ਨਾਲ ਗੱਲ ਕਰਕੇ ਆਏ ਹਾਂ। ਉਹਨਾਂ ਨਾਲ ਸਾਡੇ ਦੋ ਢਾਈ ਘੰਟੇ ਦੀ ਗੱਲਬਾਤ ਬੈਠੇ ਸਾਰੇ ਇੱਕ ਇੱਕ ਅਮ, ਅਸੀਂ ਪੇਸ਼ੈਂਟ ਦੇ ਉੱਤੇ ਬਹਿਸ ਕੀਤੀ ਉਹਨਾਂ ਨੇ ਤੇ ਉਹਨਾਂ ਨੇ ਵੀ ਇਹ ਪ੍ਰਮਾਣ ਕੀਤਾ ਹੈ, ਕਿਉਂਕਿ ਇਹ ਜੀ ਪ੍ਰਾਈਵੇਟ ਹਸਪਤਾਲ ਵਿੱਚ ਚੱਲੀ ਜਾਂਦਾ ਹੈ ਜੀ, ਸਰਕਾਰੀ ਹਸਪਤਾਲ ਵਿੱਚ ਚੱਲੀ, ਜਿਹੜੀ ਹੇਠਲੀ ਮਤਲਬ ਹੈ ਸਾਡੀ ਸਟਾਫ ਹੈ, ਉਹਨਾਂ ਦੇ ਵਿੱਚੋਂ ਕਈ ਵਾਰ ਕਿਸੇ ਮਰੀਜ਼ ਨੂੰ ਰੁੱਖਾ ਬੋਲਣਾ ਜਾਂ ਸਮੇਂ ਸਿਰ ਦਵਾਈ ਨਾ ਦੇਣੀ ਜਾਂ ਲਾਪਰਵਾਹੀ ਕਰ ਲੈਣੀ, ਜਿੰਨੀ ਲੋੜ ਹੈ, ਮਤਲਬ ਜਿੰਨੀਆਂ ਸੱਟਾਂ ਲੱਗੀਆਂ ਹੋਈਆਂ, ਉਹ ਗੱਲ ਤੋਂ ਜਿਹੜੀ ਗੱਲ ਅਸੀਂ ਕਹੀ।
ਜਿਵੇਂ ਤੁਸੀਂ ਕਿਹਾ ਨਾ ਵੀ ਫੋਨ ਕੀਤੇ ਗਏ ਆ, ਫਿਰ ਉਸ ਤੋਂ ਬਾਅਦ ਟ੍ਰੀਟਮੈਂਟ ਪ੍ਰੋਪਰ
ਉਹ ਰਾਤ ਦੀ ਗੱਲ ਹੈ ਜੀ, ਰਾਤ ਜਦੋਂ ਇਹ ਦੋ ਮੁੰਡੇ ਕਿਉਂਕਿ ਇੱਧਰੋਂ ਗਏ ਨੇ, ਰਾਤ ਸ਼ਿਫਟ ਹੋ ਕੇ ਆਏ ਨੇ, ਬਰਨਾਲੇ ਤੋਂ ਵੀ ਪੇਸ਼ੈਂਟ ਸ਼ਿਫਟ ਹੋ ਕੇ ਆਏ ਨੇ ਅਹ ਤੇ ਤਾਜ਼ੀਆਂ ਸੱਟਾਂ ਲੱਗੀਆਂ ਉਸ ਪੇਸ਼ੈਂਟ ਹੁੰਦਾ, ਵਾਰ-ਵਾਰ ਡਾਕਟਰਾਂ ਦੀ ਲੋੜ ਹੈ, ਸਟਾਫ ਦੇ ਵਿੱਚੋਂ ਕੋਈ ਅਣਗਹਿਲੀ ਹੁੰਦੀ ਹੈ, ਉਹਦੇ ਚੋਂ ਸਾਰਾ ਕੁਝ ਕਰਨਾ ਪਿਆ।
ਪ੍ਰਧਾਨ ਜੀ, ਜਿਸ ਤਰ੍ਹਾਂ ਕੱਲ ਮਹਾਪੰਚਾਇਤ ਸੀ, ਤੁਸੀਂ ਕੀਤੀ ਹੈਗੀ ਹੈ ਟੋਹਾਣੇ ਵਿੱਚ ਤੇ ਇੱਕ ਮਹਾਪੰਚਾਇਤ ਦੇ ਖਨੌਰੀ ਦੇ ਵਿੱਚ, ਇਹ ਦੋ ਅੱਡ ਅੱਡ ਜਗ੍ਹਾ ਤੇ ਹੋਈਆਂ ਤੇ ਜਿਹੜੇ ਰਾਜਨੀਤਿਕ ਪਾਰਟੀ ਵਾਲੇ ਦਾ ਫਾਇਦਾ ਚੱਕ ਰਹੇ ਵੀ ਕਿਸਾਨ ਆਪਣੇ ਪਾਟੇ ਪਏ ਆ।
ਦੇਖੋ, ਦੋ ਜਗ੍ਹਾ ਪੰਚਾਇਤਾਂ ਹੋਣ ਨਾਲ ਕੋਈ ਫਾਇਦਾ ਇਹ ਲੱਗਦਾ ਹੋਵੇ ਵੀ ਇਹ ਲੋਕ ਪਾਟ ਗਏ ਜਾਂ ਜਥੇਬੰਦੀਆਂ ਪਾਟ ਗਈਆਂ, ਇਹ ਕਦੇ ਨਹੀਂ। ਦੇਖੋ, ਦਿੱਲੀ ਪੰਜ ਪੰਚਾਇਤਾਂ ਚੱਲ ਸਟੇਜਾਂ ਚੱਲਦੀਆਂ ਤਾਂ ਕੀ ਫਰਕ ਪੈਣ ਲੱਗਿਆ? ਦੋਨਾਂ ਦਾ ਨਿਸ਼ਾਨਾ ਜੇ ਸਟੇਟ ਹੁੰਦੀ ਹੈ ਤਾਂ ਨੁਕਸਾਨ ਨਹੀਂ, ਜੇ ਦੋਨੇ ਇੱਕ ਦੂਜੇ ਨਾਲ ਭਿੜ ਕੇ ਬਿਆਨਬਾਜ਼ੀ ਕਰਦੇ ਨੇ, ਉਹ ਨੁਕਸਾਨ। ਵਰਸਸ ਜਥੇਬੰਦੀ ਵਰਸਸ ਜਥੇਬੰਦੀ ਨਾ ਹੋਵੇ, ਫੋਰਮ ਵਰਸਸ ਫੋਰਮ ਨਾ ਹੋਵੇ, ਸਟੇਜ ਵਰਸਸ ਸਟੇਜ ਨਾ ਹੋਵੇ, ਦੋਨਾਂ ਦਾ ਨਿਸ਼ਾਨਾ ਜੇ ਸਟੇਟ ਹੁੰਦੀ ਹੈ ਤਾਂ ਚਾਹੇ ਸਟੇਜਾਂ ਪੰਜ ਲੱਗ ਜਾਣ ਜੀ, ਕੀ ਨੁਕਸਾਨ ਹੈ?
ਪਰ ਉਹ ਜਿਹੜੇ ਦੂਜੇ ਗੈਰ ਰਾਜਨੀਤਿਕ ਮੋਰਚੇ ਵਿੱਚ ਕਹਿੰਦੇ ਸੀ, ਅਸੀਂ ਤੁਹਾਡੇ ਨਾਲ ਗੱਲਬਾਤ ਕੀਤੀ ਵੀ ਤੁਸੀਂ ਅੱਗੇ ਡੇਟ ਕਰ ਲਓ ਵੀ ਚਾਰ ਤਰੀਕ ਨੂੰ ਨਾ ਕਰੋ, ਆਹ ਸਾਡੀ ਹੋ ਜੇ, ਇਹ ਗੱਲਬਾਤ ਹੋਈ ਸੀ ਕੋਈ?
ਨਹੀਂ ਜੀ, ਇਹੋ ਜਿਹੀ ਗੱਲਬਾਤ ਸਾਡੇ ਨਾਲ ਹੋਈ ਨਹੀਂ। ਉਹਨਾਂ ਨੇ ਮਤਲਬ ਅਸੀਂ ਤਾਂ ਸ- ਮੇਰੇ ਖਿਆਲ ਸਤਾਈ ਤਰੀਕ ਨੂੰ ਦੁਪਹਿਰ ਤੈਅ ਕਰਤੀ, ਉਹਨਾਂ ਨੇ ਤਿੰਨ ਵਜੇ ਦਾ।
ਸਤਾਈ ਤਰੀਕ ਨੂੰ ਆਪਾਂ
ਉਹ ਤਾਂ ਇਹ ਵੀ ਕਹਿੰਦੇ ਕਹਿੰਦੇ ਸਰਕਾਰ ਨੇ ਲਵਾਇਆ ਧਰਨਾ ਉੱਥੇ।
ਫਿਰ ਉਹਨਾਂ ਨੂੰ ਪਤਾ ਹੋਣਾ ਜੀ, ਸਾਨੂੰ ਤਾਂ ਪਤਾ ਨਹੀਂ ਲੱਗਿਆ।
ਕੌਣ ਕੌਣ?
ਹਰਿਆਣਾ ਸਰਕਾਰ ਨੇ ਕਿ।
ਸਾਨੂੰ ਨਹੀਂ ਪਤਾ, ਪੁੱਛੋ ਬਣ ਜਾ ਹਰਿਆਣਾ ਸਰਕਾਰ ਨੂੰ ਕਿ ਤੁਸੀਂ ਲਵਾਇਆ।
ਜੇ ਜੇ ਉਦੋਂ ਕਹਿਣਾ ਹੈ, ਇਧਰ ਮਲੂਕਾ ਸਾਹਿਬ ਆਇਆ, ਚਲੋ ਉਹਦੀ ਜਾਣਕਾਰੀ ਸਾਨੂੰ ਗਾਂਹ ਦੀ ਗਾਂਹ ਆਈ ਹੈ, ਉਹਦੀ ਪੜਤਾਲ ਦਾ ਮਾਮਲਾ ਹੈਗਾ। ਉਹਨਾਂ ਨੇ ਆਪਦੇ ਪਿੰਡ 'ਚ ਵੀ ਕਿਹਾ ਵੀ ਵੱਧ ਤੋਂ ਵੱਧ ਜਾਓ, ਤੇ ਨਾਲ ਭੋਡੀਪੁਰਾ ਪਿੰਡ ਹੈਗਾ, ਉੱਥੋਂ ਵੀ ਕਿਹਾ। ਜੇ ਉਹ ਭਾ- ਭਾਰਤੀ ਜਨਤਾ ਪਾਰਟੀ ਦੇ ਆਗੂ ਇਸ ਵੇਲੇ, ਜੇ ਉਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਧਰਨਾ ਹੈ, ਉਹ ਕਹਿੰਦੇ ਉੱਥੇ ਜਾਓ, ਇਹਦਾ ਕੋਈ ਸਿੱਟਾ ਕੀ ਕੱਢੇ?
ਨਹੀਂ, ਕੌਣ ਹੈ? ਕਿਸੇ ਵੱਡੇ ਮਲੂਕਾ ਸਾਹਿਬ ਦੀ ਗੱਲ ਕਰ ਰਹੇ ਹੋ?
ਹਾਂਜੀ।
ਵੱਡੇ ਮਲੂਕਾ ਸਾਹਿਬ ਦੀ ਗੱਲ?
ਸਿਕੰਦਰ ਦੀ ਗੱਲ।
ਹਾਂਜੀ।
ਨਹੀਂ, ਉਹ ਗੁਰਪ੍ਰੀਤ ਜੀ ਕਰ ਰਹੇ ਕਿ ਵੱਡੇ ਸਾਹਿਬ?
ਦੇਖੋ, ਮਲੂਕਾ ਸਾਹਿਬ ਦੀ ਗੱਲ ਆਈ, ਉਹ ਵੱਡਾ ਕਿ ਛੋਟਾ, ਇਹਦਾ ਸਾਡੇ ਪੜਤਾਲ ਦਾ ਮਾਮਲਾ ਹੈ।
ਤੇ ਉਹਨਾਂ ਦੇ ਪਿਤਾ ਜੀ ਨੂੰ ਬੜੇ ਬੀਜੇਪੀ।
ਦੇਖੋ, ਇਹ ਪੜਤਾਲ ਦਾ ਮਾਮਲਾ ਹੈਗਾ, ਮੈਂ ਨਹੀਂ ਕਿਹਾ ਵੀ ਹਰ ਹਾਲਤ ਪੱਕੀ ਹੈ। ਸਾਡੇ ਕੋਲੇ ਗੱਲ ਆ ਕਿ ਤੁਹਾਨੂੰ ਅਸੀਂ ਮਤਲਬ ਦੱਸਦੀ ਹੈ।
ਪਰ ਡੱਲੇਵਾਲ ਡੱਲੇਵਾਲ ਸਾਹਿਬ, ਲੋਕ ਇਸ ਚੀਜ਼ ਨੂੰ ਲੈ ਕੇ ਬੜਾ ਚਿੰਤਤ ਨੇ ਵੀ ਜਥੇਬੰਦੀ ਉਹ ਵੀ ਸੰਘਰਸ਼ ਕਰ ਰਹੀ ਆ ਤੇ ਦੂਜੀਆਂ ਜਥੇਬੰਦੀਆਂ ਨਾਲ ਨਹੀਂ ਰਹੀਆਂ, ਪਰ ਇਹ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ ਕਿਸਾਨੀ ਦਾ। ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਇਹ ਗੱਲ ਹੈਗੀ ਹੈ, ਅਸੀਂ ਦਿੱਲੀ ਇਕੱਠੇ ਗਏ, ਇਕੱਠੇ ਮੁੜ ਕੇ ਆਏ ਆ। ਪਹਿਲਾ ਸਾਡਾ ਸਵਾਲ ਹੈ ਵੀ ਇੱਕ ਤੋਂ ਤਿੰਨ ਕਿਵੇਂ ਬਣ ਗਏ? ਕਿਉਂਕਿ ਇਹ ਕੋਸ਼ਿਸ਼ ਉੱਥੇ ਸੀਗੀ ਫੁੱਟ ਪਾਉਣ ਦੀ, ਜਿਹਨੂੰ ਵਾਰ-ਵਾਰ ਕਹਿੰਦੇ ਆ ਵੀ ਉਹ ਭਾਈ ਕਾਹਲੇ ਸੀ ਆਉਣ ਨੂੰ, ਅਸੀਂ ਤਾਂ ਬੈਠਣ ਨੂੰ ਤਿਆਰ ਸੀ। ਇਹਦਾ ਮਤਲਬ ਕੀ ਹੈ ਵੀ ਇਹ ਤਾਂ ਉੱਥੇ ਫੁੱਟ ਪਾਉਣ ਨੂੰ ਤਿਆਰ ਸੀ। ਇੱਥੇ ਆ ਕੇ ਬਕਾਇਦਾ ਫੁੱਟ ਪਾ ਲਈ, ਅੱਡ ਵੱਖਰਾ ਬਣਾ ਲਿਆ। ਦੂਜੇ ਸਾਥੀਆਂ ਦੇ ਕੋਲ ਜਿਹੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੈ, ਇਹਦਾ ਉਹ ਮੋਰਚਾ ਬਣਿਆ। ਭਲਾ ਉਹਦੇ ਜਥੇਬੰਦੀਆਂ ਕਿੱਥੋਂ ਆਈਆਂ? ਜਿਹੜੀਆਂ ਐਸਕੇਐਮ ਦੇ ਵਿੱਚ ਸ਼ਾਮਲ ਸੀ, ਉਹੀ ਜਥੇਬੰਦੀਆਂ ਆਈਆਂ, ਚਾਹੇ ਕੋਈ ਦੋ ਹੋ ਕੇ ਆ ਗਿਆ, ਚਾਹੇ ਕੋਈ ਇਕੱਲੀ ਵੀ ਆ ਗਈ ਉਹਨਾਂ 'ਚ। ਜੇ ਉਹਦੇ ਚੋਂ ਆ ਕੇ ਇੱਕ ਫੋਰਮ 'ਚੋਂ ਤਿੰਨ ਫੋਰਮ ਬਣ ਗਏ, ਠੀਕ ਹੈ, ਕਿਸੇ ਦਾ ਅਧਿਕਾਰ ਹੈ ਭਾਈ, ਕਿਹੜਾ ਅੱਡ ਨਹੀਂ ਹੁੰਦੇ। ਫਿਰ ਉਦੋਂ ਆਹ ਸਵਾਲ ਹੁੰਦਾ ਵੀ ਯਾਰ ਆਪਾਂ ਤਾਲਮੇਲ ਮਾ ਇਕੱਠਾ ਲੜ ਲਈਏ। ਅਸੀਂ ਇਸ ਵਾਸਤੇ ਸਾਰਾ ਜ਼ੋਰ ਲਾਇਆ ਸੀ, ਮੈਂਬਰੀ ਕਮੇਟੀ ਬਣੀ ਹੈ ਸੰਯੁਕਤ ਮੋਰਚੇ ਵੱਲੋਂ, ਚੰਡੀਗੜ੍ਹ ਮੀਟਿੰਗ ਹੋਈ ਹੈ, ਉਹ ਉਗਰਾਹਾਂ ਸਾਹਿਬ ਦਾ ਨਾਮ ਸੀਗਾ, ਪੰਜ ਪੰਜ ਬੰਦੇ ਸਾਥੀ ਹੋਰ ਸੀ, ਦੋ ਬਾਹਰਲੇ ਸੀਗੇ ਇਹਨਾਂ ਦੇ ਵਿੱਚ ਹੀ ਸੀਆਂ ਦੇ। ਅਸੀਂ ਉਹਨਾਂ ਨਾਲ ਲਗਾਤਾਰ ਸੰਪਰਕ ਕੀਤਾ, ਮੈਂ ਉਹਦੇ ਵਿੱਚ ਸ਼ਾਮਲ ਹੁੰਦਾ ਸੀਗਾ ਮੀਟਿੰਗਾਂ ਦੇ। ਉਹਨਾਂ ਮੀਟਿੰਗਾਂ ਦੇ ਜਿਹੜਾ ਜਵਾਬ ਦਿੱਤਾ ਸਾਡੇ ਵਾਸਤੇ ਬਹੁਤ ਹੈਰਾਨੀਜਨਕ ਹੈ। ਜੰਦੀ ਲਗਾਤਾਰ ਕੋਈ ਸੂਬੇ ਦਾ ਪ੍ਰਧਾਨ ਆ, ਸੂਬੇ ਦੇ ਪ੍ਰਧਾਨ ਨੂੰ ਫੋਨ ਕਰਦਾ, ਉਹਦਾ ਫੋਨ ਹੀ ਨਾ ਅਟੈਂਡ ਕਰੇ। ਯਾਨੀ ਇੱਕ ਵੀ ਫੋਨ ਡੱਲੇਵਾਲ ਸਾਹਿਬ ਨੇ ਚੱਕਿਆ ਨਹੀਂ ਹੈਗਾ। ਤੇ ਜਿਹੜੀ ਚਿੱਠੀ ਦਾ ਸਾਡੀ ਦਾ ਜਵਾਬ ਦਿੱਤਾ ਹੈ, ਅਸੀਂ ਤਾਂ ਅਫਸੋਸ ਹੀ ਕਰ ਸਕਦੇ ਹਾਂ। ਉਹਦੇ ਸ਼ਬਦ ਇਹ ਆ ਉਸ ਚਿੱਠੀ ਦੇ ਵੀ ਐਸ ਚੱਲਦੇ ਅੰਦੋਲਨ 'ਚ ਕੋਈ ਇਸ ਕਿਸਮ ਦੀ ਚਿੱਠੀ ਪਾਉਣੀ ਇਹਨੂੰ ਉਚਿਤ ਨਹੀਂ ਮੰਨਿਆ ਜਾ ਸਕਦਾ। ਇਹ ਤਾਂ ਸਰਕਾਰ ਦੇ ਪੱਖ 'ਚ ਭੁਗਤਦੀ ਹੈ, ਦੁਸ਼ਮਣ ਦੇ ਪੱਖ 'ਚ ਭੁਗਤਦੀ ਹੈ। ਇਹਦੇ ਬਾਵਜੂਦ ਜੇ ਤੁਸੀਂ ਸੰਯੁਕਤ ਮੋਰਚੇ ਦੇ ਸਿਧਾਂਤ ਨੂੰ ਮੰਨ ਕੇ, ਗੈਰ ਰਾਜਨੀਤਿਕ ਦੇ ਸਿਧਾਂਤ ਨੂੰ ਮੰਨ ਕੇ ਵਿੱਚ ਆਉਣਾ ਚਾਹੁੰਦੇ ਆ, ਜ਼ਰੂਰ ਅਸੀਂ ਏਕਤਾ ਵਾਸਤੇ ਹੱਥ ਵਧਾਉਣਾ, ਫਿਰ ਏਕਤਾ ਕਾਹਦੀ ਹੈ ਜੋ ਸਿਧਾਂਤਾਂ ਨੂੰ ਮੰਨ ਲਿਆ, ਫਿਰ ਤਾਂ ਸ਼ਾਮਲ ਹੀ ਹੋ ਗਏ ਨਾ। ਏਕਤਾ ਤਾਂ ਕਿਸੇ ਕੋਈ ਘੱਟੋ ਘੱਟ ਪ੍ਰੋਗਰਾਮ ਦੇ ਹੁੰਦੇ ਵੀ ਕੋਈ ਸੋਚਦਾ, ਕੋਈ ਸੋਚਦਾ। ਹੁਣ ਉਸ ਤੋਂ ਬਾਅਦ ਜਿਹੜੀ ਦੂਜਿਆਂ ਦੇ ਸਾਥੀਆਂ ਦੀ, ਉਹ ਉਹਨਾਂ ਦਾ ਇੱਕੋ ਹੀ ਰੱਟ ਲਾਇਆ ਹੋਇਆ ਵੀ ਤੁਸੀਂ ਇੱਥੇ ਆ ਜਾਓ। ਹੁਣ ਜਿਹੜਾ ਸਾਡੇ ਤੇ ਕੋਈ ਬਹੁਤ ਸਾਰੇ ਦੋਸਤ ਦੇ ਵਿੱਚ ਯਾਰ ਜਾਂਦੇ ਨੇ, ਮੋਰਚਿਆਂ 'ਚ ਨਹੀਂ ਜਾਂਦੇ। ਇਹਦਾ ਮਤਲਬ ਮੋਰਚਿਆਂ 'ਚ ਜਾ ਕੇ ਲੜਾਈ ਲੜੀ ਜਾਂਦੀ ਹੈ। ਜੇ ਮੋਰਚਿਆਂ 'ਚ ਲੜਾਈ ਜਾਂਦੀ ਹੈ, ਸਾਡਾ ਫਿਰ ਸਵਾਲ ਹੈ ਵੀ ਉਹਨਾਂ ਨੇ ਇੱਥੇ ਆ ਕੇ ਰੇਲਾਂ ਜਾਮ ਕੀਤੀਆਂ ਪੰਜਾਬ 'ਚ। ਅਸੀਂ ਵੀ ਪੰਜਾਬ 'ਚ ਨਾ ਲਾਏ, ਸਾਨੂੰ ਤਾਂ ਘਰ ਹੀ ਬੈਠੀ ਕਹਿੰਦੇ ਜੀ ਅਸੀਂ ਪੰਜਾਬ 'ਚ ਲੜਦੇ ਹਾਂ। ਉਹ ਉਹਨਾਂ ਨੇ ਰੇਲਾਂ ਜਾਮ ਕਰੀਆਂ। ਫਿਰ ਉਹਨਾਂ ਨੇ ਰੇਲਾਂ ਭਾਈ ਉੱਥੇ ਪੰਜਾਬ 'ਚ ਕਾਹਦੇ ਆਏ, ਪੰਜਾਬ ਬੰਦ ਦਾ ਸੱਦਾ ਦਿੱਤਾ। ਮੋਰਚਾ ਉਹ ਕਹਿੰਦੇ ਸਾਡਾ ਸਟੇਟ ਮਤਲਬ ਪੂਰਾ ਭਾਰਤ ਪੱਧਰ ਦਾ, ਸੱਦਾ ਇਕੱਲੇ ਪੰਜਾਬ ਦਾ ਆਉਂਦਾ।
ਫਿਰ ਜੇ ਉੱਥੇ ਮੋਰਚਾ ਜਿੱਤਿਆ ਜਾਣਾ, ਬਾਰਡਰਾਂ ਤੇ ਬੈਠ ਕੇ ਜਿੱਤਿਆ ਜਾਣਾ, ਫਿਰ ਉਹ ਪੰਜਾਬ ਦੇ ਵਾਸਤੇ ਕਾਹਤੋਂ ਆ ਰਹੇ ਆ?
ਪ੍ਰਧਾਨ ਜੀ,
ਜੇ ਅਸੀਂ ਲਗਾਤਾਰ ਉਹਨਾਂ ਦੇ ਸਪੋਰਟ 'ਚ, ਜਦੋਂ ਪਹਿਲਾ ਮੋਰਚਾ ਚੱਲਿਆ, ਸਾਡਾ ਚੰਡੀਗੜ੍ਹ ਰੱਖਿਆ ਹੋਇਆ ਸੀ, ਅਸੀਂ ਉਹ ਰੱਦ ਕਰਕੇ ਜਦੋਂ ਉਹਨਾਂ ਦੇ ਮਤਲਬ ਉਹ ਵਰੀ ਹੈ, ਗੋਲੀਆਂ ਵਰੀਆਂ, ਅੱਥਰੂ ਗੈਸ ਵਰਿਆ, ਸ਼ੁਭਕਰਨ ਮਰਿਆ। ਹੁਣ ਉਸ ਤੋਂ ਬਾਅਦ ਸ਼ੁਭਕਰਨ ਦੀ ਮੌਤ ਹੋ ਗਈ, ਉਹਦਾ ਭੋਗ ਹੈ। ਪੂਰਾ ਸੰਯੁਕਤ ਮੋਰਚੇ ਦੇ ਆਗੂ ਉੱਥੇ ਗਏ, ਅਸੀਂ ਆਪਦੀ ਜਥੇਬੰਦੀ ਵੱਲੋਂ ਉੱਥੇ ਲੰਗਰ ਵੀ ਲਾਏ। ਉਹ ਉਨੀ ਗਿਣਤੀ ਸਾਰਿਆਂ ਦੇ ਨਹੀਂ ਸੀ ਜਿੰਨੀ ਗਿਣਤੀ ਸਾਡੀ ਸੀਗੀ, ਸਾਰਿਆਂ ਦੇ ਨਹੀਂ ਸੀਗੀ। ਜੇ ਅਸੀਂ ਏਕਤਾ ਵਧਾਉਣੀ ਹੈ, ਇਕੱਠੇ ਹੋ ਕੇ ਚੱਲਣਾ ਹੈ, ਸੰਯੁਕਤ ਮੋਰਚੇ ਦੇ ਕਿਸੇ ਆਗੂ ਨੂੰ ਪੰਜ ਮਿੰਟ ਟਾਈਮ ਨਹੀਂ ਸੀ ਦਿੱਤਾ ਜਾ ਸਕਦਾ, ਯਾਨੀ ਉਹ ਦਿਖਾ ਕੀ ਰਹੇ ਹੈ। ਜੇ ਹੁਣ ਦੁਬਾਰੇ ਉਹਨਾਂ ਨੇ ਚਿੱਠੀ ਪਾਈ, ਉਹਦੇ ਜਵਾਬ 'ਚ ਅਸੀਂ ਇੱਕੀ ਤਰੀਕ ਨੂੰ ਪਟਿਆਲੇ ਮਤਲਬ ਸੀ ਮੈਂਬਰੀ ਕਮੇਟੀ ਨੂੰ ਉਹਨੂੰ ਬੁਲਾਇਆ। ਉਹ ਸਾਥੀ ਤਾਂ ਆ ਗਏ ਜਿਹੜਾ ਕਿਸਾਨ ਮਜ਼ਦੂਰ ਸੰਘਰਸ਼ ਮੋਰਚਾ ਬਣਾਇਆ, ਇਹ ਸਾਥੀ ਉੱਥੇ ਗਏ ਨਹੀਂ। ਉਹਨਾਂ ਨੂੰ ਕਿਹਾ ਵੀ ਯਾਰ ਦੱਸੋ ਕਿਉਂ ਨਹੀਂ ਆਏ? ਫਿਰ ਹੁਣ ਏਕਤਾ ਇੱਕ ਨਾਲ ਤਾਂ ਨਹੀਂ ਹੋਣੀ, ਏਕਤਾ ਤਾਂ ਦੋਨਾਂ ਫੋਰਮਾਂ ਨਾਲ ਹੋਣੀ ਹੈ। ਉਦੋਂ ਬਾਅਦ ਤੁਸੀਂ ਅਗਲੇ ਦਿਨ ਕਾਕਾ ਸਿੰਘ ਕੋਰਟ ਦਾ ਮਤਲਬ ਲਾਈਵ ਹੋਇਆ ਬਿਆਨ ਸੁਣ ਲਓ, ਉਹ ਕਹਿੰਦਾ ਕੋਈ ਮਤਲਬ ਨਹੀਂ ਇਸ ਮੀਟਿੰਗ 'ਚ ਕਿਹੜਾ ਕੀ ਕੀ ਮਤਲਬ, ਇਹਦਾ ਕੀ ਅਰਥ ਹੈ, ਜਿਹਨੇ ਆਉਣਾ ਇੱਥੇ ਮੋਰਚੇ 'ਚ ਆ ਜੇ।
ਉਗਰਾਹਾਂ ਸਾਹਿਬ, ਤੁਹਾਡੇ ਵਿਚਾਰਕ ਮਤਭੇਦ ਹੈਗੇ ਆ ਜੀ ਆ ਜਿਹੜਾ?
ਹੁੰਦੇ ਹੀ ਹੈ ਜੀ ਹਰੇਕ ਦੇ, ਤੁਹਾਡੇ ਨਾਲ ਵਿਚਾਰ ਕੋਈ ਮਤਭੇਦ ਹੋਣਗੇ ਮੇਰੇ ਤਾਂ।
ਇਸ ਕਰਕੇ ਜਥੇਬੰਦੀ ਅੱਡ ਕਿਉਂ ਹੈ? ਜੇ ਵਖਰੇਵੇਂ ਤਾਂ ਤਾਂ ਹੀ ਹੈ।
ਬੰਦਿਆਂ ਦੇ, ਜਥੇਬੰਦੀਆਂ ਦੇ, ਬੰਦਿਆਂ ਦੇ, ਪਰਿਵਾਰ ਦੇ ਵਿਚਾਰ, ਇਹਦਾ ਸੁਭਾਅ ਤੇ ਹੈ।
ਪ੍ਰਧਾਨ ਜੀ, ਚਾਲੀ ਦਿਨ ਹੋ ਗਏ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠਿਆਂ, ਕੇਂਦਰ ਸਰਕਾਰ ਨੇ ਪੂਰੀ ਤਰ੍ਹਾਂ ਹਜੇ ਗੱਲਬਾਤ ਨਹੀਂ ਕੀਤੀ ਗਈ ਜਥੇਬੰਦੀ ਨਾਲ, ਕਿਵੇਂ ਦੇਖਦੇ ਹੋ?
ਅਸੀਂ ਕਹਿੰਦੇ ਵੀ ਕੇਂਦਰ ਦੀ ਲਾਪਰਵਾਹੀ ਹੈ, ਕੇਂਦਰ ਕੋਈ ਪਰਵਾਹ ਨਹੀਂ ਕਰ ਰਿਹਾ। ਇਸ ਕਰਕੇ ਕੇਂਦਰ ਨੂੰ ਨਾਲ ਗੱਲ ਕਰਨੀ ਚਾਹੀਦੀ। ਜੇ ਉਨੀ ਕੀ ਗੱਲ ਹੁੰਦੀ ਹੈ, ਕੇਂਦਰ ਸਰਕਾਰ ਤੇ ਰਾਜ ਸਰਕਾਰ ਦੋਨਾਂ ਦੋਸ਼ੀ।
ਉਦੋਂ ਬਾਅਦ ਅਸੀਂ ਇਹ ਕਹਿਣੀ ਚਾਹੁੰਦੇ ਹਾਂ, ਦੇਖੋ ਸੁਪਰੀਮ ਕੋਰਟ ਹੈ, ਸੁਪਰੀਮ ਕੋਰਟ ਨੰਗਾ ਚਿੱਟਾ ਹੋ ਕੇ ਸੈਂਟਰ ਦੇ ਪੱਖ ਦੇ ਹਿਸਾਬ ਨਾਲ ਚੱਲ ਰਿਹਾ ਹੈ। ਯਾਨੀ ਉਹ ਸਾਰੇ ਅੰਦੋਲਨ ਨੂੰ ਵੀ ਪੰਜਾਬ ਸਰਕਾਰ ਦੇ ਖਿਲਾਫ ਤਾਂ ਉਹਨੂੰ ਚੱਕ ਕੇ ਲਿਆਓ, ਜੇ ਉਹਨੂੰ ਚੱਕ ਕੇ ਲਿਆਓਗੇ, ਜਿੰਨਾ ਉਹ ਅਗਲੇ ਦੂਜੇ ਜ਼ੋਰ ਨਾਲ ਬੈਠੇ ਆ, ਇੱਕ ਨੂੰ ਬਚਾਉਂਦੇ ਤੁਸੀਂ ਉੱਥੇ ਦਰਜਨਾਂ ਹੋਰ ਮਾਰਦੇ ਹੋ। ਜੇ ਉਹ ਐਡੀ ਸਾਡੀ ਉੱਚ ਕੋਟੀ ਦੀ ਉਹ ਕੋਰਟ ਹੈ ਸੁਪਰੀਮ ਕੋਰਟ, ਉਹ ਸੈਂਟਰ ਨੂੰ ਕਿਉਂ ਨਹੀਂ ਹਦਾਇਤ ਕਰਦੀ? ਜੇ ਉਹ ਜਿਹੜੀ ਕੋਈ ਵਿਧਾਨ ਸਭਾ ਦੀ ਜਾਂ ਉਹ ਪਾਰਲੀਮੈਂਟ ਦੀ ਬਣੀ ਹੈ, ਸੰਸਦ ਕਮੇਟੀਆਂ ਬਣੀਆਂ, ਉਹ ਜੋ ਭਾਰਤੀ ਜਨਤਾ ਪਾਰਟੀ ਦੇ ਐਮਪੀ ਵਿੱਚ ਹੈ, ਜੇ ਉਹਨਾਂ ਨੇ ਕਹਿਤਾ ਵੀ ਐਮਐਸਪੀ ਵਾਲੀ ਗੱਲ ਠੀਕ ਹੈ, ਇਹਦੀ ਕਾਨੂੰਨੀ ਗਾਰੰਟੀ ਦੇਣੀ ਚਾਹੀਦੀ ਹੈ, ਇੱਥੋਂ ਦਾ ਮਤਲਬ ਰਾਸ਼ਟਰਪਤੀ ਬੋਲੀ ਜਾਂਦਾ, ਜੇ ਇੰਨੇ ਕੋਈ ਬੋਲੀ ਜਾਂਦੇ ਆ, ਫਿਰ ਕੋਰਟ ਨੂੰ ਤਾਂ ਉਹਨਾਂ ਨੂੰ ਕਹਿਣਾ ਚਾਹੀਦਾ ਵੀ ਉਹਦੀ ਜਾਨ ਬਚਾਓ, ਇਹਨਾਂ ਦੀਆਂ ਮੰਗਾਂ ਤੁਰੰਤ ਮੰਨ ਕੇ ਲਾਗੂ ਕਰੋ, ਇਹ ਕਹਿਣਾ ਚਾਹੀਦਾ।
ਭਾਜ ਭਾਜਪਾ ਦੇ ਕਈ ਆਗੂ ਕਹਿ ਰਹੇ ਹੈਗੇ ਆ, ਹਰਿਆਣੇ 'ਚ ਅਸੀਂ ਚੌਵੀ ਫਸਲਾਂ ਤੇ ਜਿਹੜੀ ਹੈ ਗਰੰਟੀ ਦੇ ਰਹੇ ਹਾਂ।
ਇਹ ਮੋਦੀ ਵਾਲਾ ਐਲਾਨ ਹੀ ਹੈ, ਕਿਉਂਕਿ ਮੋਦੀ ਵੀ ਕਹਿੰਦਾ ਐਮਐਸਪੀ ਹੈਗੀ ਹੈ, ਐਮਐਸਪੀ ਰਹੂਗੀ। ਸਵਾਲ ਹੈ ਵੀ ਉਸ ਐਮਐਸਪੀ ਦਾ ਕੋਈ ਖਰੀਦਦਾ? ਇਸ ਅੰਦੋਲਨ ਨੂੰ ਲੋਕਾਂ ਨੂੰ ਦਿਖਾਉਣ ਖਾਤਰ ਕਿ ਹਰਿਆਣੇ ਦੇ ਲੋਕ ਇਹਦੀ ਸਪੋਰਟ ਨਾ ਕਰਨ। ਹਾਲਾਂਕਿ ਇਧਰ ਅੰਦੋਲਨ ਚੱਲ ਰਿਹਾ ਵੀ ਕਾਨੂੰਨੀ ਗਰੰਟੀ ਦਿਓ, ਉਹਨਾਂ ਨੇ ਜਾ ਕੇ ਖਰੜਾ ਸਾਡੇ ਮੱਥੇ ਮਾਰਿਆ ਸਾਰੇ ਸਟੇਟਾਂ ਦੇ ਵੀ ਅਸੀਂ ਤਾਂ ਜੋ ਤੁਸੀਂ ਦਿੱਲੀ ਮਨਾ ਕੇ ਆਏ ਹੋ, ਹਮਲੇ ਨੂੰ ਰੋਕਿਆ, ਉਹਨਾਂ ਨੇ ਹਮਲਾ ਤਾਂ ਫੇਰ ਵਿੱਢਤਾ।
ਯਾਨੀ ਸਰਕਾਰ ਦਾ ਰਵੱਈਆ ਕੀ ਆ ਗਿਆ ਵੀ ਸਾਨੂੰ ਕੋਈ ਪਰਵਾਹ ਨਹੀਂ, ਕੋਈ ਲੜਦਾ, ਕੋਈ ਕੀ ਕਰਦਾ, ਅਸੀਂ ਤਾਂ ਸਾਰਾ ਕੁਝ ਕਾਰਪੋਰੇਟਾਂ ਨੂੰ ਸਮਾਉਣਾ।
ਸਾਰਾ ਦਿਨ ਜਿੱਥੋਂ ਦੀਆਂ ਇਹ ਭੈਣਾਂ ਸ਼ਹੀਦ ਹੋਈਆਂ, ਕੋਠੇ ਖੂਹ ਚ ਲਾਏ ਆ, ਪਰਿਵਾਰਾਂ ਨੂੰ ਮਿਲੇ ਆ। ਯਾਨੀ ਇੱਕ ਪਰਿਵਾਰ ਦੀ ਦੇਖੋ ਹਾਲਤ ਕਿੰਨੀ ਇੰਨੀ ਨਾਜ਼ੁਕ ਹੈ, ਤਰਸਯੋਗ ਹੈ, ਗੱਲ ਹੀ ਨਹੀਂ ਪੂਰੀ ਹੋ ਸਕਦੀ ਇੱਥੋਂ। ਦੋ ਬੱਚੇ ਸੀ ਉਹਦੇ, ਜਿਹੜੀ ਮਾਈ ਦੀ ਡੈਥ ਹੋਈ ਹੈ, ਦੋਨੇ ਬੱਚੇ ਖੁਦਕੁਸ਼ੀ ਕਰ ਗਏ। ਘਰ ਵਾਲਾ ਪਹਿਲਾਂ ਕਰ ਮੌਤ ਹੋ ਗਈ, ਉਹਦਾ ਜੇਠ ਦੇ ਪਹਿਲਾਂ ਹੋ ਗਿਆ। ਪੰਜ ਮੌਤਾਂ ਉਹਦੇ ਸਾਹਮਣੇ ਹੋਊਗਾ, ਛੇਵੀਂ ਹੁਣ ਉਹ ਵਿਚਾਰੀ ਆਪ ਇਹਦੇ ਹਾਦਸੇ ਦਾ ਸ਼ਿਕਾਰ ਹੋਈ। ਇੰਨੀ ਦਰਦਨਾਕ ਘਟਨਾ ਹੋਣ ਦੇ ਬਾਵਜੂਦ ਪੰਜਾਬ ਸਰਕਾਰ ਦੀ ਟਸ ਤੋਂ ਮਸ ਨਹੀਂ ਹੋ ਰਹੀ। ਜਿਹੜੇ ਪੰਜਾਬ ਸਰਕਾਰ ਕੇਂਦਰ ਤੇ ਸਿੱਟ ਦਿੰਦੀ ਹੈ, ਕੇਂਦਰ ਸਰਕਾਰ ਪੰਜਾਬ ਤੇ ਸਿੱਟ ਦਿੰਦੀ ਹੈ। ਅਸਲ ਵਿੱਚ ਇਹਨਾਂ ਇਹਨਾਂ ਦਾ ਦੋਨਾਂ ਦਾ ਨਿਸ਼ਾਨਾ ਇੱਕੋ ਹੀ ਹੈ ਵੀ ਲੋਕਾਂ ਦੀ ਕੋਈ ਪਰਵਾਹ ਨਹੀਂ, ਲੋਕਾਂ ਪ੍ਰਤੀ ਕੋਈ ਸੁਹਿਰਦ ਨਹੀਂ। ਇਸ ਕਰਕੇ ਅਸੀਂ ਇਧਰੋਂ ਕੀਤਾ ਹੈ ਜਿਹੜੀ ਇਹ ਦੋਨੇ ਸਰਕਾਰਾਂ ਜ਼ਿੰਮੇਵਾਰ ਬਣਦੇ ਨੇ ਸਾਰੇ ਕੁਝ।
ਕੱਲ ਦਾ ਕੀ ਪ੍ਰੋਗਰਾਮ ਹੈ?
ਕੱਲ ਦਾ ਸਾਡਾ ਦੋਨਾਂ ਜ਼ਿਲ੍ਹਿਆਂ ਦੇ ਵਿੱਚ, ਅਸੀਂ ਬਠਿੰਡੇ ਜ਼ਿਲ੍ਹੇ ਦਾ ਮੈਂ ਪ੍ਰਧਾਨ ਹਾਂ, ਬਠਿੰਡੇ ਜ਼ਿਲ੍ਹੇ ਦੇ ਡੀਸੀ ਦਫ਼ਤਰ ਅੱਗੇ ਧਰਨਾ ਸ਼ੁਰੂ ਕਰਾਂਗੇ। ਉਧਰ ਬਰਨਾਲੇ ਦੇ ਵਿੱਚ ਬਰਨਾਲਾ ਜ਼ਿਲ੍ਹਾ ਕਰੂਗਾ ਸ਼ੁਰੂਗਾ। ਇਹ ਕੁਝ ਦਿਨ ਅਸੀਂ ਆਏ ਚਲਾਵਾਂਗੇ। ਉਸ ਤੋਂ ਬਾਅਦ ਜੇ ਸਰਕਾਰ ਟਸ ਤੋਂ ਮਸ ਨਹੀਂ ਹੁੰਦੀ ਤਾਂ ਫਿਰ ਸਾਡਾ ਮਜਬੂਰੀ ਵਾਸਤੇ, ਜਿਵੇਂ ਸਿਆਣੇ ਦੀ ਕਹਾਵਤ ਆ ਵੀ ਟੇਢੀ ਉਂਗਲ ਕਰਨੀ ਪਊਗੀ, ਸਿੱਧੀ ਉਂਗਲ ਨਾਲ ਨਹੀਂ ਘਿਓ ਨਿਕਲਦਾ।
ਇਹ ਧਰਨਾ ਰੈਗੂਲਰ ਚੱਲੂਗਾ ਜੀ?
ਹਾਂ,
ਰੈਗੂਲਰ ਚੱਲ।